ਆ ਕੀ ਹਾਲ ਹੈ?
ਲਓ ਜੀ, ਹੁਣ ਲੋਕੀ ਕਹਿੰਦੇ ਨੇ ਯੋਗਰਾਜ ਸਿੰਘ ਪਾਗਲ ਹੋ ਗਿਆ ਹੈ।
ਤੁਹਾਨੂੰ ਕੀ ਲੱਗਦਾ?
ਇਸ ਤਰ੍ਹਾਂ ਕਹਿਣਾ ਨਹੀਂ ਚਾਹੀਦਾ, ਕੁਝ ਗੱਲਾਂ ਸਿੱਧੀਆਂ ਕਹਿਣ ਵਿੱਚ ਸਵਾਦ ਹੀ ਨਹੀਂ ਆਉਂਦਾ।
ਸਾਰੀ ਦੁਨੀਆ ਮੈਨੂੰ ਗਾਲਾਂ ਕੱਢਦੀ।
ਯੋਗਰਾਜ ਸਿੰਘ ਪੰਜਾਬੀ ਸੱਭਿਆਚਾਰ ਦਾ ਇੱਕ ਰੰਗ ਹੈ ਜਿਸ ਤੋਂ ਸਾਨੂੰ ਲੁਕਣਾ ਨਹੀਂ ਚਾਹੀਦਾ। ਯੋਗਰਾਜ ਸਿੰਘ ਜੀ ਨੇ ਵੈਸੇ ਲੁਕਣ ਵੀ ਨਹੀਂ ਦੇਣਾ, ਸਾਰਾ ਦਿਨ ਇੰਟਰਨੈਟ ਉੱਤੇ ਆਪਣੀਆਂ ਗੱਲਾਂ ਦੀ ਰੰਗੋਲੀ ਇਹ ਬਣਾਉਂਦੇ ਹੀ ਰਹਿੰਦੇ ਨੇ। ਸੌਰੀ, ਰੰਗੋਲੀ ਤਾਂ ਜਨਾਨੀਆਂ ਬਣਾਉਂਦੀਆਂ ਨੇ। ਯੋਗਰਾਜ ਸਿੰਘ ਜੀ ਨੂੰ ਇਹ ਫਿਕਰਾ ਪਸੰਦ ਨਹੀਂ ਜੇ ਆਉਣਾ। ਖੈਰ, ਮੇਰਾ ਨਾਮ ਹੈ ਆਰਿਸ਼ ਤੇ ਆਪਾਂ ਗੱਲ ਕਰਦੇ ਹਾਂ ਯੋਗ ਭਾ ਦੀ ਤੇ ਸੱਭਿਆਚਾਰ ਦੀ। ਇਸ ਤੋਂ ਪਹਿਲਾਂ ਕਿ ਤੁਸੀਂ ਵੀ ਮੈਨੂੰ ਗਾਲਾਂ ਕੱਢੋ, ਸਾਫ਼ ਕਰ ਦਈਏ ਕਿ ਵੈਸੇ ਪੰਜਾਬੀ ਕਲਚਰ ਵਿੱਚ ਸਿਰਫ ਇਹੋ ਜਿਹੇ ਰੰਗ ਨਹੀਂ। ਇੱਕ ਰੰਗ ਸਾਡੀ ਮਿਹਨਤਕਸ਼ ਕਿਸਾਨੀ, ਕਿਰਤ ਕਰੋ ਵੰਡ ਛਕੋ ਦੀ ਪਰੰਪਰਾ। ਹੋਰ ਰੰਗ ਹੈ ਸਾਡੀ ਅਚਨਚੇਤ ਕਿਸੇ ਦੀ ਮਦਦ ਕਰ ਦੇਣ ਦੀ ਫਿਤਰਤ, ਚੜ੍ਹਦੀ ਕਲਾ 'ਚ ਰਹਿਣਾ। ਪਰ ਨਾਲੇ ਕੁਝ ਹੋਰ ਵੀ ਰੰਗ ਨੇ, ਜਿਨ੍ਹਾਂ ਵਿੱਚ ਇੱਕ ਹੈ ਸਿਰੇ ਦਾ ਫੁਕਰਪੁਣਾ, ਗੱਲ ਗੱਲ ਤੇ ਧਾਰਮਿਕ ਹਵਾਲੇ ਸਮੇਤ ਗੁਰੂਆਂ ਪੀਰਾਂ ਦੇ ਨਾਮ ਲੈ ਕੇ ਇਹਨਾਂ ਪਿੱਛੇ ਲੁਕ ਕੇ ਸਿਰੇ ਦੀਆਂ ਭੈੜੀਆਂ ਗੱਲਾਂ ਕਰਨਾ।
ਇੰਨਾ ਕੁਛ ਬਕਵਾਸ ਕੀਤੀ ਹੈ।
ਕਈ ਰੰਗਾਂ ਨਾਲ ਮਿਲਾ ਕੇ ਹੀ ਰੰਗਲਾ ਬਣਦਾ ਹੈ ਨਾ ਪੰਜਾਬ। ਹੁਣ ਭਾਵੇਂ ਕਈ ਰੰਗ ਚੰਗੇ ਹੋਣ, ਕਈ ਚੱਕਵੇਂ, ਕਈ ਚੁੱਭਵੇਂ ਤੇ ਕਈ ਗੰਦਲੇ। ਫੁਕਰਪੁਣੇ ਵਿੱਚ ਫਿਰਕੂਪੁਣੇ ਨੂੰ ਮਿਲਾ ਕੇ ਇੱਕ ਨਵਾਂ ਰੰਗ ਬਣਦਾ ਹੈ, ਜਿਸ ਦੀ ਮਿਸਾਲ ਹੈ ਯੋਗਰਾਜ ਸਿੰਘ। ਯੋਗਰਾਜ ਸਿੰਘ ਕਈ ਲੋਕਾਂ ਲਈ 6 ਸਿੱਕਿਆਂ ਵਾਲੇ ਯੁਵਰਾਜ ਸਿੰਘ ਦਾ ਸਨਮਾਨਯੋਗ ਪਿਓ ਹੈ। ਕਈਆਂ ਲਈ 50 ਸਾਲ ਪਹਿਲਾਂ ਦੀਆਂ ਪਾਕਿਸਤਾਨੀ ਪੰਜਾਬੀ ਫਿਲਮਾਂ ਦੇ ਐਕਟਰਾਂ ਦੀ ਕਾਪੀ ਕਰਦਾ ਧਮਾਕੇਦਾਰ ਕਲਾਕਾਰ।
ਨਵਾਂ ਆਇਆ ਏ ਸੋਹਣਿਆ, ਨਵਾਂ ਆਇਆ ਏ ਸੱਜਣਾ।
ਕੋਈ ਇਹਦੇ ਚ ਐਕਟਿੰਗ ਵਾਲੀ ਗੱਲ ਨਹੀਂ।
ਹੋਰ ਵੀ ਕਈ ਨੇ ਮੇਰੇ ਵਰਗੇ। ਕਈਆਂ ਲਈ ਉਹ ਕ੍ਰਿਕਟ ਕੋਚ ਹੈ ਜਿਹੜਾ ਮੁੰਡਿਆਂ ਨੂੰ ਵਿਕਟਾਂ ਨਾਲ ਕੁੱਟਦਾ ਵੀ ਸੀ ਤੇ ਪਲੇਅਰ ਵੀ ਬਣਾ ਦਿੰਦਾ ਸੀ। ਇਹ ਗੱਲ ਹੋਰ ਹੈ ਕਿ ਵਿਕਟਾਂ ਨਾਲ ਕੁੱਟਣ ਤੇ ਪਲੇਅਰ ਬਣਨ ਵਿਚਾਲੇ ਕੋਈ ਸਿੱਧਾ ਕਨੈਕਸ਼ਨ ਸਾਬਤ ਅਜੇ ਤੱਕ ਨਹੀਂ ਹੋਇਆ। ਸਾਇੰਸ ਯੋਗਰਾਜ ਸਿੰਘ ਤੋਂ ਬਹੁਤ ਪਿੱਛੇ ਹੈ। ਖੈਰ, ਅਗਲਾ ਟੈਸਟ ਪਲੇਅਰ ਹੈ। ਕ੍ਰਿਕਟ ਦੀ ਸਭ ਤੋਂ ਸੱਭਿਆਚਾਰਕ ਵਿਧਾ ਹੈ ਟੈਸਟ ਕ੍ਰਿਕਟ। ਇਸ ਵਿੱਚ ਵੀ ਫਾਸਟ ਬਾਲਰ ਸੁੱਟਦਾ ਅਜੇ ਵੀ ਤੇਜ਼ ਹੈ। ਮੈਨੂੰ ਯਾਦ ਹੈ ਕਿ ਮੈਂ ਕਿਸੇ ਵੇਲੇ DAV college ਦੇ ਗਰਾਊਂਡ ਵਿੱਚ ਯੋਗ ਸਰ ਤੋਂ ਕੋਚਿੰਗ ਲੈਂਦਾ ਸੀ। ਬਹੁਤ ਚੰਗਾ ਨਹੀਂ ਸੀ ਖੇਡਦਾ, ਸੋ ਬਹੁਤਾ ਕੁਝ ਨਹੀਂ ਬਣ ਸਕਿਆ। ਇਸ ਵਿੱਚ ਉਹਨਾਂ ਦੀ ਕੋਈ ਗਲਤੀ ਨਹੀਂ, ਪਰ ਉਹਨਾਂ ਦੀ ਤੇਜ਼ ਸੁੱਟਣ ਦੀ ਕਲਾ ਨੂੰ ਅੱਜ ਤੋਂ 18 ਸਾਲ ਪਹਿਲਾਂ ਵੀ ਵੇਖਿਆ ਸੀ ਨੇੜਿਓਂ, ਜਦੋਂ ਮੁੰਡਿਆਂ ਦੀ ਮਹਿਫਲ ਲਗਾ ਕੇ ਖੁਦ ਨੂੰ ਸਿੱਧੂ ਨਾਲੋਂ ਚੰਗਾ ਕਮੈਂਟੇਟਰ, ਕਪਿਲ ਦੇਵ ਨਾਲੋਂ ਚੰਗਾ ਬਾਲਰ, ਅਮਿਤਾਭ ਬੱਚਨ ਨਾਲੋਂ ਚੰਗਾ ਐਕਟਰ, ਸ਼ੰਮੀ ਕਪੂਰ ਨਾਲੋਂ ਚੰਗਾ ਡਾਂਸਰ, ਦੁਨੀਆ ਦੀਆਂ ਸਾਰੀਆਂ ਖੇਡਾਂ ਵਿੱਚ ਬਿਹਤਰੀਨ ਕੋਚ ਵਗੈਰਾ ਵਗੈਰਾ ਦੱਸਦੇ ਰਹਿੰਦੇ ਸਨ ਯੋਗ ਭਾਜੀ। ਉਸ ਵੇਲੇ ਟੀਵੀ ਚੈਨਲ ਵਗੈਰਾ ਹੈਗੇ ਸੀ, ਪਰ ਅੱਜ ਵਾਲਾ ਸਵਾਦ ਨਹੀਂ ਸੀ। ਅੱਜ ਕੱਲ੍ਹ ਵੱਡੇ ਅੱਗ ਲਾਊ ਟੀਵੀ ਚੈਨਲ ਹੋਣ ਜਾਂ ਲੰਮੇ ਚੌੜੇ ਤੋਂ ਲੈ ਕੇ ਲੰਡੂ ਟਾਈਪ ਤੋਂ ਲੈ ਕੇ ਜੈਨੂਇਨ ਸਵਾਦਦਾਰ ਆਨਲਾਈਨ ਚੈਨਲ, ਸਭ ਨੂੰ ਇਹਨਾਂ ਦਾ ਇੰਟਰਵਿਊ ਕਰਕੇ ਵਾਹ ਵਾਹ ਸਵਾਦ ਆਉਂਦਾ ਹੈ। ਮੁੱਦਾ ਕੁਝ ਵੀ ਨਹੀਂ ਹੈ ਤੇ ਸਭ ਕੁਝ ਹੀ ਹੈ। ਵਿਊਜ਼ ਤੇ ਨੰਬਰ ਵੀ ਖੂਬ ਆਉਂਦੇ ਨੇ। ਅਖੀਰ ਅਗਲਾ ਠੋਕ ਕੇ ਫੁਕਰਾ ਹੈ।
I'm just trying to tell myself that I'm the best.
Views ਲੈਣ ਵਾਲੇ ਕੁਝ ਗਲਤ ਨਹੀਂ ਕਰ ਰਹੇ, ਸਗੋਂ ਚੰਗਾ ਹੈ ਕਿ ਉਹ ਤੇ ਹਰ ਰੰਗ ਵਿਖਾਉਂਦੇ ਨੇ। ਜਿਵੇਂ ਹਾਲ ਹੀ ਵਿੱਚ ਸਮਦੀਸ਼ ਭਾਟੀਆ ਨੇ ਇੰਟਰਵਿਊ ਕੀਤਾ ਯੋਗ ਭਾਜੀ ਦਾ, ਚੰਗੀ ਸਲਾਹ ਵੀ ਦੇਣ ਦੀ ਕੋਸ਼ਿਸ਼ ਕੀਤੀ ਸਮਦੀਸ਼ ਨੇ ਯੋਗ ਭਾ ਨੂੰ ਕਿ ਕਿਸੇ ਮਾਨਸਿਕ ਰੋਗਾਂ ਦੇ ਡਾਕਟਰ ਕੋਲ ਜਾਓ। ਸ਼ੁਕਰ ਹੈ ਯੋਗ ਭਾ ਨੇ ਅੱਗੋਂ ਵਿਕਟ ਨਹੀਂ ਚੁੱਕ ਲਈ, ਪਰ ਸਮਦੀਸ਼ ਨੇ ਸਲਾਹ ਦੇ ਕੇ ਬਹਾਨੇ ਨਾਲ ਸੱਚ ਪੂਰਾ ਬਿਆਨ ਕਰ ਦਿੱਤਾ। ਬਾਕੀ ਹਰ ਕੋਈ ਸਲਾਹ ਨਹੀਂ ਦਿੰਦਾ, ਜ਼ਿਆਦਾਤਰ ਦੀ ਬੋਲਣ ਦੀ ਵਾਰੀ ਨਹੀਂ ਆਉਂਦੀ। ਯੋਗ ਭਾ ਕਿਸੇ ਇੰਟਰਵਿਊ ਵਿੱਚ ਜਾਤ ਦਾ ਨਾਮ ਲੈ ਕੇ ਸੌੜੀ ਜਿਹੀ ਗੱਲ ਕਰਕੇ ਵਿਖਾਉਂਦਾ ਹੈ ਕਿ ਵੇਖੋ, ਮੈਂ ਪੁਰਾਣੇ ਸਮਿਆਂ ਨਾਲ ਜੁੜਿਆ ਆਮ ਬੰਦਾ ਹਾਂ। ਕਿਸੇ ਵਿੱਚ ਦੱਲਾ ਦੱਲਾ ਬੋਲ ਕੇ ਵਿਖਾਉਂਦਾ ਹੈ, ਕਿਸੇ ਵਿੱਚ ਔਰਤਾਂ ਨੂੰ ਹੀਣ ਦੱਸ ਕੇ ਡੋਲੇ ਫੜਕਾਉਂਦਾ ਹੈ, ਕਿਸੇ ਵਿੱਚ ਕਪਿਲ ਦੇਵ ਨੂੰ ਵੀ ਰਗੜਦਾ ਹੈ, ਗੋਲੀ ਮਾਰਨ ਦੀ ਗੱਲ ਕਰਦਾ ਹੈ, ਕਿਸੇ ਵਿੱਚ ਕਹਿੰਦਾ ਹੈ ਕਿ ਵੇਖੋ, ਰੱਬ ਨੇ ਕਪਿਲ ਨੂੰ ਕੁੜੀ ਦੇ ਕੇ ਸਜ਼ਾ ਦਿੱਤੀ ਹੈ। ਵੈਸੇ ਕਪਿਲ ਦੇਵ ਵਾਲਾ ਮਸਲਾ ਇਹਨਾਂ ਦਾ ਕਈ ਸਾਲਾਂ ਦਾ ਹੈ। ਕਿਸੇ ਵਿੱਚ ਆਮ ਸਿੰਗਰਾਂ ਵਾਂਗ ਜੱਟ ਜੱਟ ਕਹਿ ਕੇ ਬੜਕਾਂ ਮਾਰਦਾ ਹੈ, ਨਥਿੰਗ ਯੂਨੀਕ। ਪਰ ਕਿਸੇ ਵਿੱਚ ਪੰਡਤ ਤੇ ਬਾਣੀਏ ਦਾ ਕੁਟਾਪਾ ਸਿੱਧਾ ਚਾੜ ਦਿੰਦਾ ਹੈ। ਕਿਸੇ ਵਿੱਚ ਲਾਲੇ ਤੇ ਭਾਪੇ ਵੀ ਰਗੜੇ ਜਾਂਦੇ ਨੇ, ਭਈਏ ਤੇ ਆਮ ਹੀ ਰਗੜੇ ਜਾਂਦੇ ਨੇ। ਕਦੇ ਕੋਈ ਮੇਰੇ ਵਰਗਾ ਇਸ ਬਾਰੇ ਕੋਈ ਲਿਖ ਦੇਵੇ ਤਾਂ ਯੋਗ ਭਾ ਦੇ ਨਿੱਕੇ ਵੱਡੇ ਕਲੋਨ ਆ ਕੇ ਸਾਬਤ ਕਰ ਦਿੰਦੇ ਨੇ ਕਿ ਯੋਗ ਭਾ ਇਕੱਲਾ ਨਹੀਂ, ਪੂਰਾ ਲਸ਼ਕਰ ਹੈ ਇਹਨਾਂ ਦਾ। ਪਰ ਯੋਗ ਭਾ ਇਸ ਸਭ ਵਿੱਚ ਚੰਗਿਆਈ ਦਾ ਖਾਸ ਤੜਕਾ ਵੀ ਲਗਾਉਂਦਾ ਹੈ।
Yograj Singh ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ।
ਹਰੇਕ ਇੰਟਰਵਿਊ ਦੇ ਵਿੱਚ ਗੁਰਬਾਣੀ ਦੇ ਹਵਾਲੇ ਵੀ ਖੂਬ ਦਿੰਦਾ ਹੈ, ਨਿਮਰਤਾ ਦੀ ਗੱਲ ਕਰਦਾ ਹੈ, ਜਨਾਨੀਆਂ ਨੂੰ ਮਾਂ, ਭੈਣ ਵਗੈਰਾ ਆਖ ਕੇ ਸਮਝਦਾ ਹੈ ਕਿ ਬੜੀ ਸਮਝਦਾਰੀ ਵਾਲੀ ਗੱਲ ਕਰ ਲਈ। ਨਾਲੇ ਆਪਦੇ ਪੁਰਖਿਆਂ ਦੀ ਕਰੋੜਾਂ ਅਰਬਾਂ ਖਰਬਾਂ ਦੀ ਜਗੀਰਦਾਰੀ ਨੂੰ ਯਾਦ ਕਰਕੇ ਰੋ ਵੀ ਪੈਂਦਾ ਹੈ। ਇਸ ਨੂੰ ਵੇਖ ਕੇ ਕਦੇ ਤਾਂ ਹਾਸਾ ਆਉਂਦਾ ਹੈ, ਕਦੇ ਤਰਸ, ਪਰ ਹੈਰਾਨੀ ਹੁਣ ਬਿਲਕੁਲ ਨਹੀਂ ਹੁੰਦੀ। ਕਿਸੇ ਵੀ ਸਮਾਜ ਨੂੰ ਆਪਣਾ ਪੂਰਾ ਨੰਗਾ ਚਿੱਟਾ ਸੱਚ ਪਤਾ ਹੋਣਾ ਚਾਹੀਦਾ ਹੈ। ਯੋਗ ਭਾ ਇਹ ਡਿਊਟੀ ਸਾਡੇ ਸਾਰਿਆਂ ਲਈ ਨਿਭਾ ਰਿਹਾ ਹੈ। ਰੱਬ ਕਰੇ ਉਹ ਲੰਮਾ ਜੀਵੇ, ਕਦੇ ਮਾਨਸਿਕ ਰੋਗਾਂ ਦੇ ਡਾਕਟਰ ਕੋਲ ਨਾ ਜਾਵੇ, ਨਹੀਂ ਤੇ ਸਾਨੂੰ ਸ਼ੀਸ਼ਾ ਕੌਣ ਵਿਖਾਵੇਗਾ, ਵਿਊ ਕੌਣ ਲਿਆਵੇਗਾ?